ਅੱਜ ਤੇਈ ਫਰਵਰੀ ਨਿਰੰਕਾਰੀ ਮਿਸ਼ਨ ਦੇ ਅਹ, ਸੰਸਥਾਪਕ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਉਹਨਾਂ ਦਾ ਜਨਮ ਦਿਹਾੜਾ ਅੱਜ, ਔਰ ਪੂਰੇ ਅਹ, ਦੇਸ਼ ਦੇ ਵਿੱਚ, ਅੰਤਰਰਾਸ਼ਟਰੀ ਪੱਧਰ ਤੇ ਵੀ ਹਰੇਕ ਜਗ੍ਹਾ ਸਫਾਈ ਅਭਿਆਨ ਜਿਹੜਾ ਜੀ ਹੁੰਦਾ। ਇਸ ਸਾਲ ਵੀ ਨਾਭਾ ਦੇ ਵਿੱਚ ਅਹ, ਨਿਰੰਕਾਰੀ ਮਿਸ਼ਨ ਸਾਰਾ ਮੰਡਲ ਜਿਹੜਾ ਬਲਵੰਤ ਜੀ ਸਾਡੇ ਇੱਥੋਂ ਦੇ ਪ੍ਰਮੁੱਖ ਨੇ, ਇਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸਾਰੀ ਸੇਵਾ ਅ, ਚੱਲ ਰਹੀ ਹੈ ਔਰ ਸਾਰੇ ਸੇਵਾਦਾਰ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਰਲ ਕੇ ਸਫਾਈ ਕਰ ਰਹੇ ਆ। ਔਰ ਇਸ ਸਾਲ ਜਿਹੜਾ ਮਿਸ਼ਨ ਹੈ ਜੀ, ਤੇਈ ਫਰਵਰੀ ਬਾਬਾ ਹਰਦੇਵ ਸਿੰਘ ਜਨਮ ਦਿਹਾੜੇ ਤੇ ਮਿਸ਼ਨ ਇਹ ਹੈ ਕਿ ਉਹਦਾ ਨਾਂ ਰੱਖਿਆ ਜੀ ਪ੍ਰੋਜੈਕਟ ਅੰਮ੍ਰਿਤ, ਕਿ ਆਪਾਂ ਆਪਣੇ ਸਾਰੇ ਪਾਸੇ ਸਫਾਈ ਰੱਖਣੀ ਹੈ, ਪੀਣ ਵਾਲਾ ਪਾਣੀ ਸਾਫ਼ ਮਿਲੇ, ਹਵਾ ਸ਼ੁੱਧ ਮਿਲੇ, ਆਪਾਂ ਉਹ 'ਤੇ ਵਰਕਆਊਟ ਕਰਨਾ। ਤੇ ਸਕੂਲ ਤੇ ਕਾਲਜਾਂ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ। ਜਿਹੜਾ ਬॉयਜ਼ ਲੜਕਿਆਂ ਦਾ ਸਰਕਾਰੀ ਸਕੂਲ ਹੈ ਨਾਭਾ ਦੇ ਵਿੱਚ, ਇੱਥੇ ਅੱਜ ਸਫਾਈ ਅਭਿਆਨ ਜਿਹੜਾ ਸ਼ੁਰੂ ਕੀਤਾ ਤੇ ਪੂਰੀ ਸੰਗਤ ਜਿਹੜੀ ਹੈ, ਤਕਰੀਬਨ ਹੋਵੇਗੀ ਚਾਰ ਪੰਜ ਸੌ ਸੰਗਤ, ਚਾਰ ਪੰਜ ਸੌ ਦੇ ਆਸ-ਪਾਸ ਸੰਗਤ ਜਿਹੜੀ ਹੈ, ਪੂਰੇ ਸਕੂਲ ਦੇ ਅੰਦਰ ਜਿੰਨਾ ਵੀ ਇਹ ਘਾਹ ਤੁਸੀਂ ਦੇਖ ਰਹੇ ਹੋ ਜਾਂ ਯਾਰਡ ਜਿਹੜਾ ਖੜਾ, ਸਾਰਾ ਕਿਤੇ ਵੀ ਜਿਹੜੀਆਂ ਬੂਟੀਆਂ ਸਾਰੀਆਂ, ਇਹ ਸਾਰਾ ਜਿਹੜਾ ਵੇਸਟੇਜ ਹੈ ਜੀ, ਇਹ ਇਹਦੀ ਸਫਾਈ ਕਰਕੇ ਸਕੂਲ ਬਿਲਕੁਲ ਐਨ ਟਿਪ ਟੌਪ ਬਣਾ ਦੇਣਾ ਜੀ।
ਹਾਂਜੀ।
ਸੋ ਇਹ ਮਿਸ਼ਨ ਹੈ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਵੀ ਆਪਣੀ ਜ਼ਿੰਦਗੀ 'ਚ ਆਪਾਂ ਨੂੰ ਬਹੁਤ ਵੱਡਾ ਮੌਕਾ ਮਿਲਿਆ ਤੇ ਆਪਾਂ ਨੂੰ ਵੀ ਇਹ ਸਬਕ ਲੈਣਾ ਚਾਹੀਦਾ ਕਿ ਆਪਣੇ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ। ਅਸੀਂ ਵੀ ਚਾਹੁੰਦੇ ਹਾਂ ਕਿ ਨਾਭਾ ਸਾਫ਼ ਹੋਵੇ। ਨਾਭਾ ਪਿਛਲੇ ਸਾਲ ਉਨਤਾਲੀਵੇਂ ਨੰਬਰ ਤੇ ਸੀ ਪੰਜਾਬ 'ਚ, ਐਤਕੀ ਬਾਰ੍ਹਵੇਂ ਨੰਬਰ ਤੇ ਆ ਗਿਆ। ਅਸੀਂ ਨਾਭੇ ਨੂੰ ਪਹਿਲੇ ਨੰਬਰ ਤੇ ਲਿਆਉਣਾ ਚਾਹੁੰਦੇ ਹਾਂ ਪੰਜਾਬ 'ਚ। ਤੁਸੀਂ ਵੀ ਸਾਰੇ ਸਾਥ ਦਿਓ। ਔਰ ਇਹੀ ਅੱਜ ਦਾ ਇਹ ਬਾਬਾ ਹਰਦੇਵ ਸਿੰਘ ਜਨਮ ਦਿਹਾੜੇ ਤੇ ਇਹ ਸੰਦੇਸ਼ ਜਿਹੜਾ ਜੀ ਸੰਗਤ ਵੀ ਦੇ ਰਹੀ ਹੈ, ਮੇਰੇ ਵੱਲੋਂ ਵੀ ਬੇਨਤੀ ਹੈ ਕਿ ਆਪਾਂ ਮਿਲ ਕੇ ਆਪਣਾ ਆਲਾ ਦੁਆਲਾ ਸਾਫ਼ ਰੱਖੀਏ।
ਲੋਕਾਂ ਨੂੰ ਵੀ ਚਾਹੀਦਾ ਕਿ ਉਹ ਆਪ ਵੀ ਆਲਾ ਦੁਆਲਾ ਸਾਫ਼ ਰੱਖਣ, ਤਾਂ ਹੀ ਬਿਮਾਰੀਆਂ ਤੋਂ ਜਾਣੀ ਕਿ।
ਮੈਂ ਉਹੀ ਬੇਨਤੀ ਕਰਦਾ, ਬਿਲਕੁਲ ਮੈਂ ਉਹੀ ਬੇਨਤੀ ਕਰਦਾ ਕਿ ਆਪਣਾ ਘਰ ਸਾਫ਼ ਰੱਖੋ। ਤੁਸੀਂ ਆਪਣਾ ਘਰ ਸਾਫ਼ ਕਰ ਲਿਆ ਤਾਂ ਸਮਝ ਲਓ ਕਿ ਸਾਰਾ ਨਾਭਾ ਸਾਫ਼ ਹੋ ਗਿਆ। ਆਪਾਂ ਆਪਣਾ ਆਪਣੇ ਘਰ ਦੀ ਜ਼ਿੰਮੇਵਾਰੀ ਲੈ ਲਈਏ ਤਾਂ ਸਾਰਾ ਨਾਭਾ ਸਾਫ਼ ਹੋ ਗਿਆ ਜੀ। ਇਹ ਜ਼ਰੂਰੀ ਨਹੀਂ ਕਿ ਇੱਕੋ ਬੰਦੇ ਨੇ ਸਾਰਾ ਨਾਭਾ ਸਾਫ਼ ਕਰਨਾ। ਤੁਸੀਂ ਆਪਣਾ ਚੁਗਿਰਦਾ ਜਿਹੜਾ ਵੀ ਤੁਹਾਡੇ ਆਲੇ ਦੁਆਲੇ ਜਿੰਨਾ ਵੀ ਤੁਹਾਡਾ ਘਰ ਆ ਜਾਂ ਘਰ ਦੇ ਬਾਹਰ ਆ, ਕੋਈ ਨਾਲੀ ਹੈ, ਕੁਛ ਹੈ, ਤੁਸੀਂ ਉੱਥੇ ਪੋਲੀਥੀਨ ਨਾ ਸੁੱਟੋ, ਕੋਈ ਪਲਾਸਟਿਕ ਦੀ ਬੋਤਲ ਨਾ ਸੁੱਟੋ, ਕੋਈ ਹੋਰ ਲਿਫਾਫਾ ਨਾ ਸੁੱਟੋ, ਕੋਈ ਸਬਜ਼ੀਆਂ ਨਾ ਸੁੱਟੋ। ਤੇ ਉਹ ਉਹਦਾ ਉਹ ਜਦੋਂ ਆਪਾਂ ਇਸ ਤੇ ਕੰਟਰੋਲ ਕਰ ਲਿਆ ਤਾਂ ਸਫਾਈ ਆਪਣੇ ਆਪ ਹੋ ਜਾਣੀ। ਉਹਦੇ ਨਾਲ ਬਿਮਾਰੀਆਂ ਤੋਂ ਨ- ਸਾਨੂੰ ਮੁਕਤੀ ਮਿਲਣੀ ਹੈ। ਸਾਨੂੰ ਸਕਿਨ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ ਤੇ ਹੋਰ ਜੋ ਵੀ ਪੋਲੂਸ਼ਨ ਹੁੰਦਾ ਹੈ ਜੀ, ਅੱਗ ਲਾ ਦਿੰਦੇ ਨੇ ਕਈ, ਉਹ ਸਭ ਤੋਂ ਨਿਜਾਤ ਮਿਲਣੀ।
ਇਹ ਸਤਿਗੁਰ ਬਾਬਾ ਹਰਦੇਵ ਸਿੰਘ ਜੀ ਦੀ ਸਿਖਲਾਈ ਹੈ ਵੀ ਸਾਰਾ ਸਮਾਜ ਜਿਹੜਾ ਹੈ ਉਹ ਸਾਡਾ ਆਪਣਾ ਹੈ। ਔਰ ਇਹ ਜੋ ਸਫਾਈ ਅਭਿਆਨ ਉਹਨੇ ਸ਼ੁਰੂ ਕਰਾਇਆ ਸੀ ਤਾਂ ਉਹਨਾਂ ਨੂੰ ਜਿਹੜਾ ਹੈ ਬੇਨਤੀ ਕੀਤੀ ਗਈ ਵੀ ਸੈਲੀਬ੍ਰੇਟ ਕਰੀਏ ਅਸੀਂ ਤੁਹਾਡੇ ਜਨਮ ਦਿਨ ਨੂੰ, ਪਰ ਉਹਨਾਂ ਨੇ ਕਿਹਾ ਵੀ ਸੈਲੀਬ੍ਰੇਸ਼ਨਾਂ 'ਚ ਕੁਝ ਨਹੀਂ ਰੱਖਿਆ, ਸਮਾਜ ਦੀ ਸੇਵਾ ਕਰੋ ਅਗਰ ਕਰਨਾ। ਤਾਂ ਉਹਨੂੰ ਹੀ ਉਹਨਾਂ ਦਾ ਹੁਕਮ ਮੰਨ ਕੇ ਇਹ ਘੱਟੋ ਘੱਟ ਸਾਡਾ ਪੰਦਰਾਂ ਵੀਹ ਸਾਲ ਤੋਂ ਇਹ ਸਫਾਈ ਅਭਿਆਨ ਚੱਲ ਰਿਹਾ ਹੈ। ਜਦੋਂ ਵੀ ਉਹਨਾਂ ਦਾ ਜ- ਜਿਹੜਾ ਹੈ ਜਨਮ ਦਿਨ ਆਉਂਦਾ ਹੈ ਤਾਂ ਨਾਭੇ ਵਿੱਚ ਅਸੀਂ ਪਹਿਲਾਂ ਹਸਪੀਟਲ 'ਚ, ਸਮਾਧਾਂ 'ਚ, ਹੋਰ ਕਈ ਜਗ੍ਹਾ ਤੇ ਅਸੀਂ ਹਰ ਸਾਲ ਜਿਹੜੀ ਹੈ ਸਫਾਈ ਕਰਦੇ ਰਹੇ ਹਾਂ। ਅੱਜ ਸਾਨੂੰ ਜਿਹੜਾ ਹੈ ਪ੍ਰਿੰਸੀਪਲ ਸਾਹਿਬ ਦੇ ਇਹ ਜਿਹੜਾ ਗੌਰਮੈਂਟ ਹਾਈ ਸਕੂਲ ਹੈ, ਇੱਥੇ ਪ੍ਰਿੰਸੀਪਲ ਸਾਹਿਬ ਨਾਲ ਨੇ ਸਾਨੂੰ ਜਿਹੜੀ ਹੈ ਬੇਨਤੀ ਕੀਤੀ ਸੀ ਵੀ ਇੱਥੇ ਸਫਾਈ ਕਰੋ, ਤਾਂ ਸਾਰੀ ਸੰਗਤ ਅੱਜ ਇੱਥੇ ਪਹੁੰਚੀ ਹੈ ਔਰ ਆਪ ਜੀ ਦੇਖ ਰਹੇ ਹੋ ਕਿ ਇਹਦਾ ਫਰਕ ਪੈ ਰਿਹਾ ਹੈ। ਅਸੀਂ ਲੋਕਾਂ ਨੂੰ ਮੇਨ ਹੈ ਵੀ ਇੱਕ ਸਿਖਲਾਈ ਵੀ ਦੇਣੀ ਹੈ, ਤਾਂ ਜਿੱਥੇ ਜਿਹੜਾ ਹੈ ਉਹ ਆਪਣੀ ਖੁਦ ਦੀ ਵੀ ਸਫਾਈ ਰੱਖਣ। ਸਾਡੀ ਇਹੀ ਬੇਨਤੀ ਹੈ ਸਾਰੇ ਨਿਰੰਕਾਰੀ ਮਿਸ਼ਨ ਵੱਲੋਂ ਵੀ ਸਾਰਾ ਸਮਾਜ ਹੀ ਅਗਰ ਇਸ ਸਫਾਈ ਅਭਿਆਨ 'ਚ ਸ਼ਾਮਲ ਹੋ ਜਾਏ। ਇਹਦਾ ਨਾਮ ਅਸੀਂ ਰੱਖਿਆ ਹੈ ਪ੍ਰੋਜੈਕਟ ਅੰਮ੍ਰਿਤ। ਅੰਮ੍ਰਿਤ ਤੋਂ ਭਾਵ ਹੈ ਵੀ ਬਿਮਾਰੀਆਂ ਨਾ ਫੈਲਣ, ਕਿਸੇ ਬੰਦੇ ਦੀ ਸਿਹਤ ਖਰਾਬ ਨਾ ਹੋਏ। ਅਗਰ ਸਫਾਈ ਰਹੇਗੀ ਤਾਂ ਇਹ ਜਿਹੜਾ ਹੈ ਮਿਸ਼ਨ ਪੂਰਾ ਹੋਏਗਾ।
ਅੱਜ ਦੇ ਦਿਨ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਦਿਹਾੜਾ ਹੁੰਦਾ ਤੇ ਇਹ ਉਦੋਂ ਤੋਂ ਹੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਜੋ ਸਫਾਈ ਆ, ਜਿਸ ਤਰ੍ਹਾਂ ਪ੍ਰਦੂਸ਼ਣ ਅੰਦਰ ਹੈ, ਬਾਹਰ ਹੈ, ਦੋਨੋਂ ਹੀ ਹਾਨੀਕਾਰਕ ਨੇ। ਇਹ ਸਤਿਗੁਰੂ ਦਾ ਆਦੇਸ਼ ਹੈ ਕਿ ਅਸੀਂ ਆਪਣਾ ਆਲਾ ਦੁਆਲਾ ਸਾਫ਼ ਕਰਦੇ ਰਹਿਣਾ। ਜਿਸ ਤਰ੍ਹਾਂ ਇਹ ਪ੍ਰਕਿਰਤੀ ਸੁੰਦਰ ਸੀ, ਜਦੋਂ ਅਸੀਂ ਸਰੀਰ ਛੱਡਣਾ ਤਾਂ ਅਸੀਂ ਇਹਨੂੰ ਇਸੇ ਤਰ੍ਹਾਂ ਸੁੰਦਰ ਹੀ ਛੱਡ ਕੇ ਜਾਣਾ। ਔਰ ਇਹ ਪਰ ਜੋ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਵੀ ਇਸੇ ਨੂੰ ਉਸੇ ਤਰ੍ਹਾਂ ਕੰਟੀਨਿਊ ਰੱਖਿਆ ਉਹਨਾਂ ਨੇ। ਇਹ ਹਰ ਸਾਲ ਸਾਡਾ ਇਸੇ ਤਰ੍ਹਾਂ ਇੱਕ ਮੁਹਿੰਮ ਚਲਾਈ ਜਾਂਦੀ ਹੈ ਤਾਂ ਜੋ ਸਮਾਜ ਦੀ ਸਫਾਈ ਕੀਤੀ ਜਾ ਸਕੇ।
ਇਹ ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਅੱਜ ਜਨਮ ਦਿਨ ਹੈ ਜੀ। ਉਹਦੇ ਦਿਹਾੜੇ ਤੇ ਅਸੀਂ ਸਾਡੇ ਮਿਸ਼ਨ ਵੱਲੋਂ ਸਫਾਈ ਅਭਿਆਨ, ਜਲ ਸ਼ੁੱਧਤਾ, ਪੋਲਿਊਸ਼ਨ, ਇਹ ਸਾਰੀ ਚੀਜ਼ ਤੇ ਜ਼ੋਰ ਦਿੱਤਾ ਜਾਂਦਾ। ਸਾਰੀ ਸੰਗਤ ਵੱਲੋਂ ਸਹਿਯੋਗ ਨਾਲ ਇਹ ਸਾਰਾ ਇਹ ਕੰਮ ਸੰਪੰਨ ਹੁੰਦਾ ਜੀ।
ਅੱਜ ਕਿੱਥੇ ਕਿੱਥੇ ਸਫਾਈ ਹੋਈ?
ਅੱਜ ਇਹ ਗੌਰਮੈਂਟ ਬੁਆਏ ਸਕੂਲ ਇਹ ਚੁਣਿਆ ਜੀ, ਇਸ ਕਰਕੇ ਇੱਥੇ ਸਫਾਈ ਅਭਿਆਨ ਸਾਰੀ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ।
ਮਹਾਰਾਜ ਨੇ ਕੀ ਸੰਦੇਸ਼ ਕੀ ਦਿੱਤਾ ਸੀ ਮਹਾਰਾਜ?
ਮਹਾਰਾਜ ਜੀ ਨੇ ਇਹੀ ਸੰਦੇਸ਼ ਦਿੱਤਾ ਹੈ ਜੀ ਵੀ ਪੋਲਿਊਸ਼ਨ ਰਹਿਤ, ਜਲ ਸ਼ੁੱਧ ਮਿਲੇ ਸਾਨੂੰ, ਹਵਾ ਸ਼ੁੱਧ ਮਿਲੇ, ਇਸ ਕਰਕੇ।